Hello everyone, welcome to Excellence Punjabi with Balbir Kaur Chauhan. ਅੱਜ ਅਸੀਂ ਨੌਵੀਂ ਜਮਾਤ ਦੀ ਪਾਠ ਪੁਸਤਕ ਸਾਹਿਤਮਾਲਾ ਵਿੱਚ ਦਰਜ ਕਵਿਤਾ ਟੁਕੜੀ ਜੱਗ ਤੋਂ ਨਿਆਰੀ ਦੀ ਲਾਈਨ ਟੂ ਲਾਈਨ ਜਿਹੜੀ ਹੈ ਉਸ ਦੀ ਵਿਆਖਿਆ ਕਰਾਂਗੇ। ਇਹ ਕਵਿਤਾ ਜਿਹੜੀ ਹੈ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਕਵਿਤਾ ਹੈ। ਟੁਕੜੀ ਜੱਗ ਤੋਂ ਨਿਆਰੀ ਜਿਹੜੀ ਹੈ ਕਵਿਤਾ ਭਾਈ ਵੀਰ ਸਿੰਘ ਦੀ ਕਵਿਤਾ ਹੈ। ਇਸ ਕਵਿਤਾ ਵਿੱਚ ਭਾਈ ਸਾਹਿਬ ਜਿਹੜੇ ਨੇ ਕਸ਼ਮੀਰ ਦੀ ਕੁਦਰਤੀ ਸੁੰਦਰਤਾ ਵਿੱਚ ਅਰਸ਼ੀ ਸੁੰਦਰਤਾ ਦਾ ਜਿਹੜਾ ਝਲਕਾਰਾ ਵੇਖਦੇ ਨੇ, ਨਜ਼ਾਰਾ ਵੇਖਦੇ ਨੇ। ਝਲਕਾਰਾ ਦਾ ਮਤਲਬ ਨਜ਼ਾਰਾ ਵੇਖਦੇ ਹਨ। ਤਾਂ ਇਹਦੇ ਵਿੱਚ ਇਹਨਾਂ ਸਤਰਾਂ 'ਚ ਜਿਹੜੇ ਭਾਈ ਵੀਰ ਸਿੰਘ ਜੀ ਨੇ ਉਹ ਇਹ ਬਿਆਨ ਕਰਦੇ ਨੇ ਕਿ ਕੁਦਰਤ ਦੇਵੀ ਨੇ ਕਿਸ ਪ੍ਰਕਾਰ ਕਸ਼ਮੀਰ ਦੀ ਸਿਰਜਣਾ ਲਈ, ਕਸ਼ਮੀਰ ਵਸਾਉਣ ਲਈ ਹੁਸਨ ਮੰਡਲ ਵਿੱਚੋਂ ਖੇਡਦਿਆਂ ਹੋਇਆਂ ਕੁਦਰਤੀ ਦ੍ਰਿਸ਼ਾਂ ਅਤੇ ਸੁੰਦਰਤਾ ਨੂੰ ਆਪਣੀ ਜਿਹੜਾ ਸੀ ਮੁੱਠੀ ਵਿੱਚ ਭਰ ਲਿਆ। ਤਾਂ ਇਹਦੇ ਵਿੱਚ ਹੁਣ ਕਵੀ ਲਿਖਦਾ ਹੈ ਕਿ ਅਰਸ਼ਾਂ ਦੇ ਵਿੱਚ ਕੁਦਰਤ ਦੇਵੀ ਸਾਨੂੰ ਨਜ਼ਰੀ ਆਈ। ਹੁਣ ਭਾਈ ਵੀਰ ਸਿੰਘ ਜੀ ਇਹਦੇ ਵਿੱਚ ਲਿਖਦੇ ਨੇ ਕਿ ਜਦ ਉਹਨਾਂ ਨੂੰ ਆਕਾਸ਼ ਦੇ ਵਿੱਚ, ਅਸਮਾਨ ਦੇ ਵਿੱਚ ਕੁਦਰਤ ਦੀ ਦੇਵੀ ਜਿਹੜੀ ਹੈ ਉਹ ਦਿਖਾਈ ਦਿੱਤੀ। ਉਹ ਜਿਹੜੀ ਸੀ ਹੁਸਨ ਮੰਡਲ ਦੇ ਵਿੱਚ ਖੜ੍ਹੀ ਖੇਡਦੀ ਖੁਸ਼ੀਆਂ ਛੈਬਰ ਲਾਈ। ਉਹ ਜਿਹੜੀ ਸੀ ਹੁਸਨ ਮੰਡਲ ਦੇ ਵਿੱਚ ਉਹ ਖੇਡ ਰਹੀ ਸੀ, ਅਸਮਾਨ ਦੇ ਹੁਸਨ ਮੰਡਲ ਵਿੱਚ ਉਹ ਖੇਡ ਰਹੀ ਸੀ ਅਤੇ ਉਸਨੇ ਖੁਸ਼ੀਆਂ ਦੀ ਵਰਖਾ ਲਾਈ ਹੋਈ ਸੀ। ਛੈਬਰ ਮਤਲਬ ਵਰਖਾ ਲਾਈ ਹੋਈ ਸੀ। ਤਾਂ ਉਸਨੇ ਦੌੜ ਕੇ, ਦੌੜੀ ਨੇ ਇੱਕ ਮੁੱਠ ਭਰ ਲਿੱਤੀ, ਇਸ ਵਿੱਚ ਕੀ ਕੀ ਆਇਆ? ਤਾਂ ਉਸਨੇ ਦੌੜ ਕੇ ਜਿਹੜਾ ਹੁਸਨ ਮੰਡਲ ਸੀ ਉਹਦੇ ਵਿੱਚੋਂ ਇੱਕ ਮੁੱਠ ਭਰ ਲਈ ਅਤੇ ਇਸ ਮੁੱਠ ਦੇ ਵਿੱਚ ਉਹਦੇ ਕੋਲ ਕੀ ਕੀ ਆਇਆ? ਤਾਂ ਜਦੋਂ ਉਹ ਹੁਸਨ ਮੰਡਲ ਵਿੱਚ ਉਹ ਜਿਹੜੀ ਕੁਦਰਤ ਦੇਵੀ ਇਹ ਖੇਡ ਰਹੀ ਸੀ ਤਾਂ ਤਾਂ ਉਹ ਉੱਥੇ ਉਹਨੇ ਦੌੜ ਕੇ ਜਿਹੜੀ ਹੈ ਉੱਥੇ ਹੁਸਨ ਮੰਡਲ ਦੇ ਵਿੱਚੋਂ ਦੌੜ ਕੇ ਉਸਨੇ ਇੱਕ ਮੁੱਠ ਭਰ ਲਿੱਤੀ ਅਤੇ ਉਸ ਮੁੱਠ ਦੇ ਵਿੱਚ ਉਹਦੇ ਕੋਲ ਕੀ ਕੀ ਆਇਆ? ਪਰਬਤ, ਟਿੱਬੇ ਅਤੇ ਕਰੇਵੇ ਵਿੱਚ ਮੈਦਾਨ ਸੁਹਾਇਆ। ਤਾਂ ਉਹਦੇ ਕੋਲ ਜਦੋਂ ਉਸਨੇ ਉਹਦੇ ਵਿੱਚੋਂ ਮੁੱਠ ਭਰ ਲਿੱਤੀ ਇੱਕ, ਤਾਂ ਉਹਦੇ ਵਿੱਚ ਕੀ ਆਇਆ? ਉਹਦੇ ਵਿੱਚ ਉਹਦੇ ਕੋਲ ਪਰਬਤ ਆਏ, ਟਿੱਬੇ ਆਏ, ਕਰੇਵੇ ਆਏ, ਸੋਹਣੇ ਮੈਦਾਨ ਆ ਗਏ ਉਹਦੇ ਕੋਲ। ਤਾਂ ਜਦੋਂ ਉਸਨੇ ਉੱਥੋਂ ਮੁੱਠ ਭਰੀ, ਉਸ ਹੁਸਨ ਮੰਡਲ ਦੇ ਵਿੱਚੋਂ ਇੱਕ ਮੁੱਠ ਭਰ ਲਿੱਤੀ, ਤਾਂ ਉਹਦੇ ਵਿੱਚ ਉਹਦੇ ਕੋਲ ਕੀ ਕੀ ਆ ਗਿਆ? ਉਹਦੇ ਕੋਲ ਆ ਗਏ ਪਰਬਤ ਆ ਗਏ, ਟਿੱਬੇ ਆ ਗਏ ਬੜੇ ਸੋਹਣੇ, ਕਰੇਵੇ ਆ ਗਏ, ਜਿਹੜੀ ਇੱਕ ਪਥਰੀਲੇ ਜਿਹੇ ਮੈਦਾਨ ਹੁੰਦੇ ਨੇ, ਪਥਰੀਲੇ ਟਿੱਬੇ ਹੁੰਦੇ ਨੇ, ਉੱਚੇ ਨੀਵੇਂ ਟਿੱਬੇ ਹੁੰਦੇ ਨੇ, ਉਹ ਆ ਗਏ ਉਹਦੇ 'ਤੇ। ਬੜੇ ਸੋਹਣਾ ਉਹਦੇ ਕੋਲ ਜਿਹੜਾ ਸੀ ਉਹਦੇ ਵਿੱਚ ਮੈਦਾਨ ਆ ਗਏ। ਅਤੇ ਚਸ਼ਮੇ, ਨਾਲੇ, ਨਦੀਆਂ, ਝੀਲਾਂ ਨਿੱਕੇ ਜਿਵੇਂ ਸਮੁੰਦਰ। ਅਤੇ ਉਹਦੇ ਵਿੱਚ ਕੀ ਆ ਗਏ? ਚਸ਼ਮੇ ਆ ਗਏ, ਛੋਟੇ ਛੋਟੇ ਫੁਹਾਰੇ ਜਿਹਨੂੰ ਕਹਿੰਦੇ, ਨਾਲੇ, ਨਦੀਆਂ, ਝੀਲਾਂ ਆ ਗਈਆਂ, ਨਿੱਕੇ ਜਿਵੇਂ ਸਮੁੰਦਰ, ਜਿਵੇਂ ਛੋਟੇ ਛੋਟੇ ਸਮ ਝੀਲਾਂ ਦੇ ਰੂਪ ਦੇ ਵਿੱਚ ਜਿਵੇਂ ਛੋਟੇ ਛੋਟੇ ਸਮੁੰਦਰ ਜਿਹੜੇ ਸੀ ਉਸ ਦੀ ਮੁੱਠੀ ਦੇ ਵਿੱਚ ਆ ਗਏ। ਠੰਡੀਆਂ ਛਾਵਾਂ, ਮਿੱਠੀਆਂ ਚ ਹਵਾਵਾਂ, ਬਨ ਬਾਗਾਂ ਜਿਹੇ ਸੁੰਦਰ। ਹੋਰ ਕੀ ਆਇਆ ਉਹਦੀ ਮੁੱਠੀ ਦੇ ਵਿੱਚ? ਠੰਡੀਆਂ ਠੰਡੀਆਂ ਛਾਵਾਂ ਆ ਗਈਆਂ, ਮਿੱਠੀਆਂ ਹਵਾਵਾਂ ਵੀ ਆ ਗਈਆਂ, ਬਾਗਾਂ ਵਰਗੇ ਜਿਹੜੇ ਸੀ ਸੋਹਣੇ ਜੰਗਲ ਆ ਗਏ। ਬਨ ਬਾਗਾਂ ਜਿਹੇ ਸੁੰਦਰ ਜਿਹੜੇ ਬਾਗ ਸੀਗੇ ਉਹ ਇੱਕ।
ਜਿਹੜੇ ਜਿਹੜੇ ਜੰਗਲ ਸੀਗੇ, ਉਹ ਬਾਗਾਂ ਵਰਗੇ ਸੋਹਣੇ ਸੀਗੇ। ਤਾਂ ਬਰਫਾਂ, ਮੀਂਹ, ਧੁੱਪਾਂ ਅਤੇ ਬੱਦਲ, ਰੁੱਤਾਂ, ਮੇਵੇ ਪਿਆਰੇ। ਤਾਂ ਉਹਦੇ ਕੋਲ ਬਰਫਾਂ ਵੀ ਆਈਆਂ, ਮੀਂਹ ਵੀ ਆਇਆ, ਧੁੱਪਾਂ ਵੀ ਬੜੀਆਂ ਸੋਹਣੀਆਂ ਆਈਆਂ, ਬੱਦਲ ਵੀ ਆ ਗਏ ਅਤੇ ਰੁੱਤਾਂ, ਮੇਵੇ, ਜਿਹੜੇ ਮੇਵੇ ਹੁੰਦੇ ਨੇ, ਮੇਵੇ ਪਿਆਰੇ, ਉਹ ਵੀ ਉਹਦੇ ਜਿਹੜੇ ਮੇਵੇ ਸੀ ਜਿਹੜੇ ਉਹਦੇ ਕੋਲ, ਉਹਦੀ ਮੁੱਠੀ ਦੇ ਵਿੱਚ ਹੀ ਆ ਗਏ। ਅਤੇ ਅਰਸ਼ੀ ਨਾਲ ਨਜ਼ਾਰੇ, ਅਤੇ ਇਸੇ ਨਾਲ ਹੀ, ਇਹਨਾਂ ਦੇ ਨਾਲ ਹੀ ਉਹਦੀ ਮੁੱਠੀ ਦੇ ਵਿੱਚ ਜਿਹੜੇ ਸੀ ਸਾਰੇ ਅਸਮਾਨੀ ਨਜ਼ਾਰੇ ਵੀ ਜਿਹੜੇ ਉਹਦੀ ਮੁੱਠੀ ਦੇ ਵਿੱਚ ਆ ਗਏ। ਕੁਦਰਤ ਦੇਵੀ ਦੀ ਮੁੱਠੀ ਦੇ ਵਿੱਚ ਜਿਹੜੇ ਸੀ ਹੋਰ ਨਜ਼ਾਰੇ ਵੀ ਜਿਹੜੇ ਆ ਗਏ। ਤਾਂ ਉਸ ਤੋਂ ਬਾਅਦ ਅਗਲੇ ਪੈਰਾਗ੍ਰਾਫ ਦੇ ਵਿੱਚ ਇਹਦੇ ਹੈ, ਉਸ ਮੁੱਠੀ ਵਿੱਚ ਸਾਰੇ ਸੋਹਣੀ ਨੇ ਅਸਮਾਨ ਤਕਾ ਕੇ ਇਹ ਮੁੱਠੀ ਖੋਲ੍ਹੀ ਤੇ ਸੱਟਿਆ। ਹੁਣ ਕੀ ਸੀਗਾ, ਇਹਨਾਂ ਸਤਰਾਂ ਵਿੱਚ ਕਵੀ ਕੀ ਬਿਆਨ ਕਰਦਾ ਕਿ ਕੁਦਰਤ ਦੇਵੀ ਨੇ ਕਿਸ ਪ੍ਰਕਾਰ ਜਿਹੜੀ ਕਸ਼ਮੀਰ ਦੀ ਜਿਹੜੀ ਸਿਰਜਣਾ ਲਈ ਹੁਸਨ ਮੰਡਲ 'ਚ ਖੇਡਦਿਆਂ ਕੁਦਰਤੀ ਦ੍ਰਿਸ਼ਾਂ ਅਤੇ ਸੁੰਦਰਤਾ ਨੂੰ ਜਿਹੜਾ ਸੀ ਉਹਨੇ ਆਪਣੀ ਮੁੱਠੀ ਵਿੱਚ ਭਰ ਲਿਆ। ਤਾਂ ਫਿਰ ਕੀ ਹੋਇਆ? ਤਾਂ ਸੋਹਣੀ ਜਿਹੜੀ ਮੁਟਿਆਰ ਸੀ, ਕੁਦਰਤ ਦੇਵੀ ਨੂੰ ਸੋਹਣੀ ਮੁਟਿਆਰ ਦੇ ਨਾਲ ਉਹਦੀ ਤੁਲਨਾ ਕੀਤੀ ਹੈ। ਸੋਹਣੀ ਮੁਟਿਆਰ ਨਾਲ, ਕੁਦਰਤ ਦੇਵੀ ਦੀ ਸੋਹਣੀ ਮੁਟਿਆਰ ਨਾਲ ਤੁਲਨਾ ਕੀਤੀ ਹੈ। ਤੇ ਫਿਰ ਕਹਿੰਦੇ ਜਿਹੜੀ ਸੋਹਣੀ ਮੁਟਿਆਰ, ਕੁਦਰਤ ਦੀ ਦੇਵੀ ਜਿਹੜੀ ਸੋਹਣੀ ਮੁਟਿਆਰ ਸੀ, ਉਸ ਨੇ ਅਸਮਾਨ ਦੇ ਵਿੱਚ ਖੜ੍ਹੀ ਹੋ ਕੇ, ਕੁਦਰਤ ਦੇਵੀ ਨੇ ਜਿਹੜਾ ਇਹ ਸਾਰਾ ਕੁਛ ਉਹਨੇ ਆਪਣੀ ਮੁੱਠੀ ਵਿੱਚ ਭਰ ਲਿਆ ਸੀ, ਸਾਰੀ ਸੁੰਦਰਤਾ ਜਿਹੜੀ ਸੀ ਉਹਨੇ ਮੁੱਠੀ 'ਚ ਭਰ ਲਈ ਸੀ। ਤਾਂ ਫਿਰ ਉਸ ਮੁਟਿਆਰ ਨੇ ਕੀ ਕੀਤਾ? ਕੁਦਰਤ ਬਣ ਮੁਟਿਆਰ ਬਣੀ ਕੁਦਰਤ ਨੇ ਅਸਮਾਨ ਦੇ ਵਿੱਚ ਖੜ੍ਹੀ ਹੋ ਕੇ ਧਰਤੀ ਵੱਲ ਤੱਕਿਆ। ਉਸ ਮੁੱਠੀ ਵਿੱਚ ਸਾਰੇ ਸੋਹਣੀ ਨੇ ਅਸਮਾਨ ਖੜ੍ਹਾ ਹੋ ਕੇ ਧਰਤੀ ਵੱਲ ਤੱਕਿਆ। ਫਿਰ ਉਹ ਜਦੋਂ ਸਾਰੇ ਆਪਣੀ ਮੁੱਠੀ ਵਿੱਚ ਭਰ ਲਏ, ਤਾਂ ਫਿਰ ਉਹਨੇ ਅਸਮਾਨ ਦੇ ਖੜ੍ਹੇ ਹੋ ਕੇ ਧਰਤੀ ਵੱਲ ਨੂੰ ਥੱਲੇ ਨੂੰ ਦੇਖਿਆ। ਧਰਤੀ ਵੱਲ ਤਕਾ ਕੇ ਉਹਨੇ ਧਰਤੀ ਵੱਲ ਦੇਖਿਆ। ਫਿਰ ਉਹਨੇ ਕੀ ਕੀਤਾ? ਇਹ ਮੁੱਠੀ ਖੋਲ੍ਹੀ ਅਤੇ ਸੁੱਟਿਆ। ਫਿਰ ਉਹਨੇ ਆਪਣੀ ਜਿਹੜੀ ਮੁੱਠੀ ਸੀ, ਜਿਹਦੇ ਵਿੱਚ ਪਰਬਤ, ਟਿੱਬੇ, ਕਰੇਵੇ, ਮੈਦਾਨ, ਝੀਲਾਂ, ਸਮੁੰਦਰ, ਝੀਲਾਂ ਵਰਗੇ ਸਮੁੰਦਰ ਅਤੇ ਮੇਵੇ ਸੀਗੇ, ਮੀਂਹ, ਬਰਫਾਂ, ਧੁੱਪਾਂ, ਛਾਵਾਂ, ਠੰਡੀਆਂ ਛਾਵਾਂ, ਹਵਾਵਾਂ, ਇਹ ਜੋ ਕੁਛ ਵੀ ਉਹਦੀ ਸਾਰੀ ਉਹਦੇ ਵਿੱਚ ਮੁੱਠੀ ਵਿੱਚ ਸੀਗਾ, ਤਾਂ ਉਹਨੇ ਇਹ ਮੁੱਠੀ ਖੋਲ੍ਹੀ ਅਤੇ ਧਰਤੀ ਵੱਲ ਥੱਲੇ ਸੁੱਟ ਦਿੱਤੀ। ਉਹਨੇ ਮੁੱਠੀ ਖੋਲ੍ਹੀ ਅਤੇ ਧਰਤੀ ਵੱਲ ਸੁੱਟ ਦਿੱਤੀ, ਜਿਸ ਵਿੱਚ ਉਸਨੇ ਹੁਸਨ ਮੰਡਲ ਵਿੱਚੋਂ ਜਿਹੜੇ ਕੁਦਰਤੀ ਨਜ਼ਾਰੇ ਭਰੇ ਸੀ, ਉਹ ਸਾਰੇ ਦੇ ਸਾਰੇ ਉਹਨੇ ਆਪਣੀ ਭਰੀ ਹੋਈ ਮੁੱਠੀ ਨੂੰ ਥੱਲੇ ਸੁੱਟ ਦਿੱਤਾ। ਸਭ ਕੁਝ ਹੇਠ ਤਕਾ ਕੇ ਉਹਨੇ ਇਹ ਸਾਰੀ ਮੁੱਠੀ ਖੋਲ੍ਹੀ ਅਤੇ ਸਾਰਾ ਉਹਨੇ ਜੋ ਸੀਗਾ ਉਹਦੇ ਹੱਥ ਦੇ ਵਿੱਚ, ਉਹਨੇ ਸਾਰਾ ਕੁਛ ਜਿਹੜਾ ਥੱਲੇ ਸੁੱਟ ਦਿੱਤਾ। ਜਿਸ ਥਾਵੇਂ ਧਰਤੀ 'ਤੇ ਆ ਕੇ ਇਹ ਮੁੱਠੀ ਡਿੱਗੀ ਸਾਰੇ, ਹੁਣ ਜਿਹੜੀ ਧਰਤੀ 'ਤੇ ਜਿਹੜੀ ਥਾਂ ਦੇ ਉੱਤੇ ਉਹਦੀ ਜਿਹੜੀ ਕੁਦਰਤ ਦੇਵੀ ਦੀ ਜਿਹੜੀ ਮੁੱਠੀ ਸੀ, ਉਹ ਜਦੋਂ ਉਹਨੇ ਮੁੱਠੀ ਖੋਲ੍ਹੀ, ਉਹ ਜਿਹੜੀ ਜਗ੍ਹਾ ਦੇ ਉੱਤੇ ਉਹ ਮੁੱਠੀ ਡਿੱਗੀ, ਉਹ ਗਿਰੀ ਥੱਲੇ ਆ ਕੇ, ਉਸ ਥਾਂ ਉਹ ਕਸ਼ਮੀਰ ਬਣ ਗਿਆ। ਤਾਂ ਉਹ ਥਾਂ ਜਿਹੜਾ ਸੀਗਾ ਉਹ ਕਸ਼ਮੀਰ ਬਣ ਗਿਆ। ਉਹ ਜਿਹੜੀ ਜਗ੍ਹਾ ਸੀ ਉੱਥੇ ਕਸ਼ਮੀਰ ਬਣ ਗਿਆ, ਜਿਹੜੀ ਕਿ ਸਾਰੇ ਜੱਗ ਵਿੱਚੋਂ ਸਭ ਤੋਂ ਨਿਰਾਲੀ ਧਰਤੀ ਹੈ। ਟੁਕੜੀ ਜੱਗ ਤੋਂ ਨਿਆਰੀ, ਜਿਹੜੀ ਕਿ ਸਾਰੇ ਜੱਗ ਦੇ ਵਿੱਚ ਸਭ ਤੋਂ ਹੀ ਇੱਕ ਨਿਆਰੀ ਧਰਤੀ ਦੀ ਇੱਕ ਜਿਹੜੀ ਹੈ ਟੁਕੜੀ ਹੈ। ਹੈ ਧਰਤੀ ਪਰ ਛੂਹ ਅਸਮਾਨੀ, ਕਹਿੰਦੇ ਹੁਣ ਚਾਹੇ ਇਹ ਕਸ਼ਮੀਰ ਭਾਵੇਂ ਧਰਤੀ ਦਾ ਇੱਕ ਟੁਕੜਾ ਹੀ ਹੈ, ਹੈ ਧਰਤੀ ਪਰ ਛੂਹ ਅਸਮਾਨੀ, ਚਾਹੇ ਕਹਿੰਦੇ ਜਿਹੜੀ ਇਹ ਕਸ਼ਮੀਰ ਹੈ ਇਹ ਧਰਤੀ ਦਾ ਇੱਕ ਟੁਕੜਾ ਹੀ ਹੈ।
ਪਰ ਇਹਨੂੰ ਜਿਹੜੀ ਹੈ ਅਸਮਾਨੀ ਛੂਹ ਜਿਹੜੀ ਹੈ ਲੱਗੀ ਹੋਈ ਹੈ, ਇਹਨੂੰ ਅਸਮਾਨੀ ਛੂਹ ਪ੍ਰਾਪਤ ਹੋਈ ਹੈ। ਆਪਣੇ ਅਦੁੱਤੀ ਹੁਸਨ ਕਰਕੇ ਇਸ ਨੂੰ ਜਿਹੜੀ ਹੈ ਅਸਮਾਨੀ ਛੂਹ ਪ੍ਰਾਪਤ ਹੁੰਦੀ ਹੈ, ਹੋਈ ਹੋਈ ਹੈ ਇਸ ਨੂੰ। ਤਾਂ ਸੁੰਦਰਤਾ ਵਿੱਚ ਲਿਸ਼ਕੇ ਧਰਤੀ ਦੇ ਰਸ ਸੁਆਦ ਨਜ਼ਾਰੇ, ਰਮਜ਼ ਅਰਸ਼ ਦੀ ਚਸਕੇ। ਹੁਣ ਇਹਦੇ ਵਿੱਚ ਕੀ ਹੈ? ਇਸ ਨੂੰ ਕਹਿੰਦੇ ਜਿਹੜੀ ਹੈ ਹੈ ਤਾਂ ਇਹ ਕਸ਼ਮੀਰ ਧਰਤੀ ਦਾ ਇੱਕ ਟੁਕੜਾ, ਪਰ ਜਿਹੜਾ ਇਹ ਸਾਰੇ ਜੱਗ ਤੋਂ ਜਿਹੜੀ ਹੈ ਨਿਆਰੀ ਇੱਕ ਧਰਤੀ ਦੀ ਟੁਕੜੀ ਹੈ। ਕਸ਼ਮੀਰ ਭਾਵੇਂ ਧਰਤੀ ਦਾ ਟੁਕੜਾ ਹੈ, ਪਰ ਜਿਹੜੀ ਇਹ ਆਪਣੀ ਅਦੁੱਤੀ ਹੁਸਨ ਕਰਕੇ ਇਸ ਨੂੰ ਅਸਮਾਨੀ ਛੂਹ, ਛੂਹ ਅਸਮਾਨੀ, ਇਸ ਨੂੰ ਅਸਮਾਨੀ ਛੂਹ ਪ੍ਰਤੀਤ ਹੁੰਦੀ ਹੈ। ਇਸ ਵਿੱਚ ਅਰਸ਼ਾਂ ਦੀ ਸੁੰਦਰਤਾ ਝਲਕਦੀ ਹੈ। ਇਹਦੇ ਵਿੱਚ ਕੀ ਹੈ? ਸੁੰਦਰਤਾ ਵਿੱਚ ਲਿਸ਼ਕੇ, ਅਰਸ਼ਾਂ ਦੀ ਜਿਹੜੀ ਸੁੰਦਰਤਾ ਉਹ ਲਿਸ਼ਕਦੀ ਹੈ। ਧਰਤੀ ਦੇ ਸਾਰੇ ਰਸ ਸੁਆਦ ਨਾਲ ਭਰੇ ਹੋਏ ਇਹਨਾਂ ਨਜ਼ਾਰਿਆਂ ਵਿੱਚੋਂ ਕਿਸੇ ਅਸਮਾਨੀ ਭੇਤ ਦਾ ਅਨੁਭਵ ਹੁੰਦਾ ਹੈ। ਹੁਣ ਧਰਤੀ ਦੇ ਜਿਹੜੇ ਸਾਰੇ ਰਸ ਹੈ, ਸੁਆਦ ਹੈ, ਨਜ਼ਾਰੇ ਹੈ, ਇਹਦੇ ਵਿੱਚ ਰਮਜ਼ ਦਾ, ਰਮਜ਼ ਦਾ ਮਤਲਬ ਭੇਦ, ਇਹਦੇ ਵਿੱਚ ਕੀ ਹੈ? ਕਿਸੇ ਅਰਸ਼, ਅਰਸ਼ ਮਤਲਬ ਅਸਮਾਨ, ਇਹਦੇ ਵਿੱਚ ਕਿਸੇ ਅਸਮਾਨੀ ਭੇਤ ਦਾ ਅਨੁਭਵ ਹੁੰਦਾ ਹੈ। ਤਾਂ ਇਹ ਕਵਿਤਾ ਭਾਈ ਵੀਰ ਸਿੰਘ ਜੀ ਦੀ ਲਿਖੀ ਹੋਈ ਟੁਕੜੀ ਜੱਗ ਤੋਂ ਨਿਆਰੀ, ਜਿਹੜੀ ਕਿ ਕਸ਼ਮੀਰ ਸ਼ਹਿਰ ਬਾਰੇ ਹੈ ਅਤੇ ਉਹਦੀ ਸੁੰਦਰਤਾ ਬਾਰੇ ਹੈ, ਤਾਂ ਇਹਦੇ ਵਿੱਚ ਭਾਈ ਵੀਰ ਸਿੰਘ ਜੀ ਨੇ ਇਸ ਨੂੰ ਬਿਆਨ ਕੀਤਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਸਬਸਕ੍ਰਾਈਬ ਕਰਨਾ ਅਤੇ ਸ਼ੇਅਰ ਕਰਨਾ। Thanks for watching.